ਆ ਤਾਰਾਂ ਦਿਖਾ ਵੀ ਚੱਕ ਆ ਤਾਰਾਂ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਸਪੈਸ਼ਲ ਤੌਰ ਤੇ ਆਏ ਹੋ ਜੀ ਦੋਰਾਹੇ 'ਚ, ਤੇ ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਕਾਰਨ ਹੈ ਜੀ ਇੱਥੇ ਅੱਜ ਆਉਣ ਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਰਾਹਾ ਵਿਖੇ ਆਇਆ ਕਿਉਂਕਿ 7-8 ਮਹੀਨੇ ਤਕਰੀਬਨ ਸਾਲ ਹੋ ਚੱਲਿਆ, ਰੋਡ ਦਾ ਬੁਰਾ ਹਾਲ ਆ। ਸੀਵਰੇਜ ਪਾਇਆ ਸੀ, ਉਹ ਸੀਵਰੇਜ ਸੀਪੇਜ ਬਣਨਾ ਚਾਹੀਦਾ, ਕਿਉਂ ਆਮ ਲਾਂਘਾ ਦੁਕਾਨਾਂ ਉੱਧਰ ਵੀ ਨੇ, ਦੂਏ ਪਾਸੇ ਵੀ ਨੇ। ਦੁਕਾਨਦਾਰਾਂ ਦਾ ਕੰਮ ਠੱਪ ਪਿਆ ਵਿਚਾਰਿਆਂ ਦਾ। ਦੁਕਾਨਦਾਰ ਦੇ ਕੋਈ ਗਾਹਕ ਨਹੀਂ ਜਾਂਦਾ ਕਿ ਰੋਡ ਖਰਾਬ ਆ ਪੂਰਾ ਹੀ। ਮੀਂਹ ਪੈ ਜਾਂਦਾ ਫਿਰ ਤਾਂ ਕੁਝ ਨਿਕਲਦਾ ਵੀ ਨਹੀਂ, ਗੱਡੀ ਨਹੀਂ ਨਿਕਲਦੀ, ਮੋਟਰਸਾਈਕਲ ਨਹੀਂ ਨਿਕਲਦੀ, ਗਾਹਕ ਪਰੇ ਚਲੇ ਜਾਂਦੇ ਨੇ। ਬੰਦ ਹੋਣ ਦੇ ਕਾਰਨ ਦੁਕਾਨਾਂ ਹੋਈਆਂ ਹੋਈਆਂ ਸੀ ਇਹਨਾਂ ਦੀਆਂ। ਬੇਨਤੀ ਕਰਨ ਆਇਆ ਪ੍ਰਸ਼ਾਸਨ ਨੂੰ ਵੀ ਇਹ ਛੇਤੀ ਤੋਂ ਛੇਤੀ ਇਹਦਾ ਹੱਲ ਕੱਢਿਆ ਜਾਵੇ। ਅੜੇਜਾ ਰੋਡ ਆ, ਜੈਪੁਰਾ ਰੋਡ ਆ, ਚਾਹੇ ਨਹਿਰ ਵਾਲਾ, ਨਰਕ ਬਣਿਆ ਪਿਆ ਦੋਰਾਹੇ ਦਾ। ਪ੍ਰਸ਼ਾਸਨ ਨੂੰ ਬੇਨਤੀ ਇਹੀ ਕਰਾਂਗੇ ਵੀ ਇਹਨੂੰ ਛੇਤੀ ਤੋਂ ਛੇਤੀ ਸੁਧਾਰਿਆ ਜਾਵੇ।
ਪ੍ਰਧਾਨ ਜੀ, ਜਿਹੜੇ ਦੁਕਾਨਦਾਰ ਨੇ ਜੀ ਇੱਥੋਂ ਦੇ, ਉਹਨਾਂ ਦਾ ਬਹੁਤ ਬੁਰੀ ਤਰ੍ਹਾਂ ਕਾਰੋਬਾਰ ਦੇ ਉੱਤੇ ਅਸਰ ਪਿਆ ਹੈ।
ਬਿਲਕੁਲ।
ਜਾਣੀ ਕਹਿ ਸਕਦੇ ਹਾਂ ਵੀ ਆਪਾਂ ਬਹੁਤ ਪਰੇਸ਼ਾਨ ਨੇ। ਫਿਰ ਉਹ ਦੁਕਾਨਦਾਰ ਕਿਉਂ ਨਹੀਂ ਆਪਣੀ ਕੰਪਲੇਂਟ ਕਿਉਂ ਨਹੀਂ ਕਰਦੇ ਹੈਗੇ ਅਫਸਰਾਂ ਦੇ ਕੋਲ? ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਕੰਪਲੇਂਟ ਕਿਉਂ ਨਹੀਂ ਕਰਦੇ ਹੈਗੇ?
ਦੇਖੋ, ਦੁਕਾਨਦਾਰ ਜ਼ਿਆਦਾ ਅਵੇਅਰਨੈਸ ਘੱਟ ਹੈ ਇਹਨਾਂ ਨੂੰ, ਨਹੀਂ ਹੈਗਾ। ਅਗਲਾ ਕਹਿੰਦਾ ਚੱਲ ਬਣ ਜੂ ਬਣ ਜੂ, ਝਾਕਦੇ ਨੇ, ਕਿਉਂ ਲੋਲੀਪੋਪ ਦੇਈ ਜਾਂਦੇ ਨੇ ਆ ਕੇ ਵੀ ਛੇਤੀ ਬਣ ਜਾਣਗੇ, ਛੇਤੀ ਬਣ, ਹੈਨਾ, ਲਾਰਾ ਲਾ ਜਾਂਦੇ ਨੇ।
ਹਾਂ, ਇਹ ਵੀ ਗੱਲ ਸਹੀ ਹੈ ਜੀ ਵੀ ਉਹ ਲਾਰਾ ਲਾ ਦਿੰਦੇ ਨੇ ਜੀ, ਚਾਰ ਚਾਰ ਗੱਲਾਂ ਚ ਆ ਜਾਂਦੇ ਨੇ ਜੀ।
ਬਿਲਕੁਲ ਵੀ ਬਣ ਜੂਗਾ, ਕੀ ਲੋੜ ਆ, ਕਿਉਂ ਕੋਈ ਨਾ ਕੋਈ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ, ਨਹੀਂ ਬੋਲ ਕੇ ਰਾਜੀ ਅਗਲਾ। ਬਾਕੀ ਆਮ ਲੋਕਾਂ ਨੂੰ ਵੀ ਦੀਂਹਦੀ ਆ ਪਰੇਸ਼ਾਨੀ ਤਾਂ, ਚਾਹੇ ਉਹ ਰੇਹੜੀ ਫੜੀ ਵਾਲੇ ਨੇ, ਚਾਹੇ ਦੁਕਾਨਦਾਰ ਵਾਲੇ ਨੇ। ਕੀ ਗੱਲ ਵੀ ਰੋਡ ਬਣਨਾ ਚਾਹੀਦਾ ਇਹ ਸਾਰਾ ਹੀ। ਰੋਡ ਦਾ ਬੁਰਾ ਹਾਲ ਆ ਵੀ ਇਹ ਜਿੱਦਾਂ ਸੀਵਰੇਜ ਪਏ ਤਾਂ ਰਾਤੋਂ ਰਾਤ ਉਹਨਾਂ ਨੂੰ ਬਣਾਉਣਾ ਚਾਹੀਦਾ ਸੀਗਾ। ਇਹ ਹੁਣ ਪਤਾ ਲੱਗਦਾ ਇੱਥੋਂ ਵੀ ਇਹ ਉਹ ਕਹਿੰਦੇ ਨੇ ਵੀ ਇਹਨੂੰ ਦੱਬ ਰਿਹਾ ਇਹ, ਵੀ ਸਾਨੂੰ ਰੂਲਰ ਨਾ ਫੇਰਨਾ ਪਵੇ। ਰੋੜਾ ਵੀ ਆਟੋਮੈਟਿਕ ਮੀਂਹ ਪਈ ਜਾਂਦੇ ਨੇ, ਲੋਕ ਦੱਬੀ ਜਾਂਦੇ ਨੇ, ਲੰਘੀ ਜਾਂਦੇ ਨੇ, ਦੱਬੀ ਜਾਂਦਾ ਵੀ ਫਿਰ ਇਹ ਉੱਪਰੋਂ ਨਹੀਂ।
ਨਹੀਂ, ਇਹ ਕੌਣ ਕਹਿੰਦਾ ਜੀ ਇਹ ਗੱਲ?
ਪਤਾ ਨਹੀਂ, ਇੱਥੋਂ ਹੀ ਬੰਦਾ ਸੀਗਾ, ਬੰਦਾ
ਮੈਨੂੰ ਲੱਗਦਾ ਸ਼ਾਇਦ ਪੱਤਰਕਾਰ ਸਾਹਿਬ ਨੇ ਗੱਲ ਕੀਤੀ ਸੀ ਵੀ ਐਮਐਲਏ ਸਾਹਿਬ ਕਹਿੰਦੇ ਨੇ ਵੀ ਪਾਣੀ ਜਿਹੜਾ ਦਬ ਜੂਗਾ ਰੋਡ।
ਹਾਂ, ਦਬ ਜੂਗਾ।
ਉਹਨਾਂ ਨੇ ਕਿਹਾ, ਕਹਿੰਦੇ ਦੋ ਕੁ ਵਾਰ ਮੀਂਹ ਪੈ ਜਾਵੇ, ਰੋਡ ਲੈਵਲ ਬਰਾਬਰ ਹੋ ਜਾਵੇ ਵੀ ਫਿਰ।
ਪ੍ਰਧਾਨ ਜੀ, ਮੀਂਹ ਪੈਣ ਨਾਲ ਕਿਵੇਂ ਦਬ ਜੂ ਰੋਡ?
ਦੇਖੋ, ਇਹ ਰੋਡ ਕੋਈ ਨਵਾਂ ਤਾਂ ਹੈ ਨਹੀਂ, ਕੋਈ ਭਰਤ ਨਹੀਂ ਪਿਆ ਹੋਇਆ।
ਪਾਣੀ ਨਾਲ ਕਿਵੇਂ ਦਬ ਸਕਦਾ?
ਸੀਵਰੇਜ ਆ, ਸੀਵਰੇਜ ਤਾਂ ਰੂਲਰ ਲੰਘਾਉਂਦੇ ਬਹੁਤ ਦਬ ਗਿਆ। ਮੀਂਹ ਇੱਕ ਨਹੀਂ, ਬਹੁਤ ਪੈ ਗਏ ਇਹਦੇ ਉੱਪਰ।
ਇਹ ਪਹਿਲੀ ਵਾਰ।
8 ਮਹੀਨੇ ਹੋ ਗਏ, ਮੀਂਹ ਜਿੰਨੇ ਵੀ ਆਏ ਨੇ ਉੱਪਰੇ ਪਏ ਨੇ, ਇੱਕ ਦੋ ਮੀਂਹਾਂ ਦੀ ਗੱਲ ਨਹੀਂ। ਐਮਐਲਏ ਸਾਹਿਬ ਨੂੰ ਵੀ ਬੇਨਤੀ ਹੈ ਵੀ ਬਹੁਤ ਮੀਂਹ ਪੈ ਗਏ, ਇੰਤਜ਼ਾਰ ਜ਼ਿਆਦਾ ਨਾ ਕਰੋ, ਜ਼ਿਆਦਾ ਕੋਈ ਨੁਕਸਾਨ ਬੜਾ ਹੋਊਗਾ ਜਦੋਂ ਦੇਖੋਗੇ ਇਹਨਾਂ ਨੂੰ।
ਵੈਸੇ ਇਹ ਤਾਂ ਗੱਲ ਪ੍ਰਧਾਨ ਜੀ ਬਦਲਾਅ ਦੀ ਗੱਲ ਕਰਦੇ ਸੀ ਭਗਵੰਤ ਮਾਨ ਸਾਹਿਬ, ਵਾਕਈ ਬਦਲਾਅ ਆ ਗਿਆ ਜੀ। ਬਲਡੋਜ਼ਰ ਦਾ ਕੰਮ ਮੀਂਹ ਤੋਂ ਲਿਆ ਜਾ ਰਿਹਾ ਜੀ।
ਮੀਂਹ ਦੇ ਲਿਆ ਹੋਇਆ ਬਦਲਾਅ ਵਾਲਾ ਕੰਮ ਆ। ਇਸ਼ਤਿਹਾਰਬਾਜ਼ੀਆਂ ਦੇ ਵਿੱਚ ਸਰਨ ਲੱਗੇ ਨੇ ਵੀ ਇਸ਼ਤਿਹਾਰਬਾਜ਼ੀਆਂ ਜਿੰਨੀਆਂ ਮਰਜ਼ੀ ਕਰਾ ਲਓ ਇਹਨਾਂ ਤੋਂ, ਓਰੀਜਨਲ ਕੰਮ ਨਹੀਂ ਕਰਨਾ ਹੈਗਾ। ਇਹ ਦੋਰਾਹੇ ਦੇ ਵਿੱਚ ਪਤਾ ਲੱਗਦਾ, ਪੋਲ ਖੁੱਲ੍ਹਦੀ ਆ ਵੀ ਕੰਮ ਕਿੰਨਾ ਕੁ ਵਿਕਾਸ ਹੋ ਰਿਹਾ। ਜਿਹੜਾ ਰੋਡ ਮਰਜ਼ੀ ਚਲੋ, ਢਾਈਗਾ ਚਲੇ ਜਾਓ, ਜੈਪੁਰਾ ਚਲੇ ਜਾਓ, ਨਹਿਰ ਵਾਲਾ ਫੜ ਲਓ, ਆਹ ਰੱਖ ਲਓ, ਅੰਦਰ ਗਲੀਆਂ 'ਚ ਚਲੇ ਜਾਓ, ਬੁਰਾ ਹਾਲ ਆ, ਖੱਡੇ ਪਏ ਪਏ ਨੇ।
ਜਿੱਥੇ ਮਰਜ਼ੀ ਗਲੀਆਂ 'ਚ ਚੱਲ ਜਾਓ।
ਰਾਜਵੰਤ ਤੇ ਗੱਡੀ ਫੜੀ ਖੜੀ ਆ, ਚਲੋ ਚਾਹੇ ਉਹ ਰੋਡ ਦੇ ਆਉਂਦੀ ਅੰਡਰ, ਪਰ ਪਤਾ ਤਾਂ ਹੈਗਾ ਨਾ ਵੀ ਖਰਾਬ ਆ, ਬਣਨਾ ਚਾਹੀਦਾ। ਐਮਐਲਏ ਦਾ ਹੱਕ ਆ, ਕਿਤੇ ਵੀ ਨੁਕਸਾਨ ਹੁੰਦਾ ਕੰਮ ਵੀ ਉਹ ਪ੍ਰਸ਼ਾਸਨ ਨੂੰ ਦੱਸੇ ਵੀ ਆਹ ਕੰਮ ਹੋਣਾ ਕਰ, ਨਹੀਂ ਕਰਦੇ।
ਜੀ, ਕੀ ਗੱਲ ਜਾਣੀ ਕੋਈ ਪੈਸੇ ਦੀ ਕਮੀ ਆ ਰਹੀ ਹੈ ਜਿਹੜਾ ਇਹ ਰੋਡ ਜਿਹੜਾ ਇੰਨਾ ਜ਼ਿਆਦਾ ਲੰਮ ਗਿਆ ਜੀ?
ਪੈਸੇ ਤਾਂ ਜੀ ਹੁਣ ਪਤਾ ਹੀ ਆ ਵੀ ਕਿੰਨਾ ਕਰਜ਼ਾ ਕਰਤਾ ਉਹਨਾਂ ਨੇ ਪੰਜਾਬ ਦੇ ਸਿਰ। ਪਹਿਲਾਂ ਕੁਛ ਬਹੁਤ ਘੱਟ ਸੀ, ਹੁਣ ਤਾਂ ਬਹੁਤ ਸਪੀਡ ਨਾਲ ਕਰਜ਼ਾ ਵੱਧ ਰਿਹਾ। ਐਂ ਨਹੀਂ ਲੱਗਦਾ ਵੀ ਕਿਤੇ ਪੰਜਾਬ ਨੂੰ ਗਹਿਣੇ ਨਾ ਰੱਖ ਦੇਣ ਵੀ ਲੈ ਭਾਈ ਸਾਂਭੋ ਹੁੰਦਾ ਹੀ ਹੈ, ਜਿਵੇਂ ਹੁਣ ਲੈਂਡ ਬੋਰਡ ਵਾਲੀਆਂ ਸਕੀਮਾਂ ਲੈ ਕੇ ਆ ਰਹੇ ਨੇ ਵੀ ਉਹਦਾ ਹਿੱਸਾ ਹੀ ਹੋਵੇ ਉਹ।
ਪ੍ਰਧਾਨ ਜੀ, ਕਿੰਨਾ ਕਿੰਨਾ ਲੋਕ ਟੈਕਸ ਦਿੰਦੇ ਨੇ, ਇੰਨਾ ਟੈਕਸ ਦੇਣ ਦੇ ਬਾਵਜੂਦ ਵੀ ਲੋਕ ਐਕਸੀਡੈਂਟ ਕਰਵਾ ਰਹੇ ਨੇ, ਆਪਣਾ ਨੁਕਸਾਨ ਕਰਵਾ ਰਹੇ ਨੇ।
ਵੀ ਲੋਕਾਂ ਨੂੰ ਵੀ ਸੋਚਣਾ ਪੈਣਾ ਵੀ ਜਿਹੜੇ ਕੋਈ ਅਸੀਂ ਮਗਰ ਲੱਗ ਜਾਂਦੇ ਹਾਂ ਬਹੁਤ ਛੇਤੀ, ਕਿਉਂ ਕੋਈ ਪਾਰਟੀ ਬਾਹਰੋਂ ਆਉਂਦੀ ਅਸੀਂ ਉਹਨਾਂ ਨੂੰ ਮੰਨ ਲੈਂਦੇ ਹਾਂ ਵੀ ਹਾਂ ਇਹ ਸਾਡਾ ਵਿਕਾਸ ਕਰਨਗੇ, ਪਰ ਜਿਹੜੀ ਪਾਰਟੀ ਦਿੱਲੀ ਤੋਂ ਚੱਲਣਗੀਆਂ ਸਾਡਾ ਵਿਕਾਸ ਨਹੀਂ ਕਰਨਗੀਆਂ, ਸਾਨੂੰ ਨਰਕ ਨਹੀਂ ਤੋਰਨਗੀਆਂ। ਜਿਨ੍ਹਾਂ ਨੇ ਪਾਰਟੀਆਂ ਨੇ ਕਰਨਾ ਤਾਂ ਪੰਜਾਬ ਤੋਂ ਉੱਠਣਗੇ, ਉਹਨਾਂ ਨੇ ਆਪਣਾ ਤੁਹਾਡਾ ਵਿਕਾਸ ਕਰਨਾ ਪੰਜਾਬ ਦੇ ਲੋਕਾਂ ਦਾ। ਭਗਵੰਤ ਮਾਨ ਨੂੰ ਤੇ ਐਮਐਲਏ ਸਾਹਿਬ, ਇਹ ਰੋਡ ਸਹੀ ਤੋਂ ਸਹੀ ਦੋਰਾਹੇ ਦੀ ਹਾਲਤ ਸੁਧਾਰੋ। ਤੁਹਾਡਾ ਆਪਦਾ ਰੋਡ ਆ, ਆਪਦਾ ਦੋਰਾਹਾ ਸ਼ਹਿਰ ਆ ਤੁਹਾਡਾ, ਇਹਨੂੰ ਬਣਾਓ ਸਹੀ ਤੋਂ ਸਹੀ। ਬਾ ਪੱਤਰਕਾਰ ਸਾਹਿਬ, ਇਹ ਰੋਡ ਦੀ ਸਾਰੀ ਝਲਕ ਦਿਖਾ ਦਿਓ ਤੁਸੀਂ ਜ਼ਰੂਰ ਆਪਣਾ।
ਪ੍ਰਧਾਨ ਜੀ, ਬਿਲਕੁਲ ਆਪਾਂ ਉਹ ਗੱਡੀ ਦੇ ਵਿੱਚ ਬੈਠ ਕੇ ਦਿਖਾ ਦਾਂਗੇ ਸਾਰੀ ਗੱਲਬਾਤ।
ਹਾਂ, ਜ਼ਰੂਰ ਹੀ ਦਿਖਾਓ, ਸਾਰਾ ਪਤਾ ਲੱਗੇ ਲੋਕਾਂ ਨੂੰ ਵੀ ਰੋਡ ਕਿੰਨੇ ਖਰਾਬ ਆ।
ਹਾਂਜੀ ਹਾਂਜੀ। ਪ੍ਰਧਾਨ ਜੀ, ਲਾਸਟ ਵਿੱਚ ਪੁੱਛਣਾ ਚਾਹੁੰਦੇ ਹਾਂ ਤੁਹਾਨੂੰ, ਅਗਲਾ ਸਟੈਪ ਤੁਹਾਡਾ ਕੀ ਹੋਊਗਾ ਜੀ ਅਗਰ ਮੰਨ ਲਓ ਇਹ ਰੋਡ ਦਾ ਜਿਹੜਾ ਕੰਮ ਇਸੇ ਤਰ੍ਹਾਂ ਪਿਆ ਰਿਹਾ ਜੀ?
ਉਹ ਫਿਰ ਲੋਕਾਂ ਨਾਲ ਮਿਲਾਂਗੇ, ਆਲੇ ਦੁਆਲੇ ਜਿਹੜੇ ਦੁਖੀ ਨੇ, ਫਿਰ ਉਹਨਾਂ ਨੂੰ ਇਕੱਠਾ ਲਾਮਬੰਦ ਕਰਾਂਗੇ, ਫਿਰ ਲਵਾਂਗੇ ਸਟੈਂਡ ਕੋਈ।
ਹਾਂਜੀ ਪ੍ਰਧਾਨ ਜੀ, ਮੰਨ ਲਓ ਵੀ ਇਹ ਰੋਡ ਦਾ ਕੰਮ ਹੈ ਜਿਹੜਾ ਜੀ ਜਿਉਂਦਾ ਤਿਉਂ ਹੀ ਰਹਿੰਦਾ ਜੀ, ਲੋਕ ਇਸੇ ਤਰ੍ਹਾਂ ਨੁਕਸਾਨ ਕਰਾਉਂਦੇ ਰਹਿੰਦੇ ਨੇ ਜੀ ਆਪਣਾ। ਤੁਸੀਂ ਕੀ ਕਰੋਗੇ ਜੀ, ਅਗਲਾ ਸਟੈਪ ਕੀ ਹੋਊ?
ਅਗਲਾ ਸਟੈਪ ਦਾ ਵੀ ਫਿਰ ਲਾਮਬੰਦ ਕਰਕੇ ਪਾਰਟੀ ਕਰਨੀ, ਅਸੀਂ ਧਰਨਾ ਲਾਉਣਾ ਤਾਂ ਧਰਨਾ ਲਾਵਾਂਗੇ ਕੱਟ ਕੇ, ਡੀਸੀ ਤੱਕ ਜਾਣਾ ਪਿਆ ਡੀਸੀ ਤੱਕ ਜਾਵਾਂਗੇ। ਲੋਕ ਭਲਾਈ ਲਈ ਪਹਿਲਾਂ ਵੀ ਚੱਲਦੇ ਹਾਂ, ਹੁਣ ਵੀ ਚੱਲਾਂਗੇ, ਡਟ ਕੇ ਚੱਲਾਂਗੇ ਤੇ ਜਿੱਥੇ ਤੱਕ ਸਾਨੂੰ ਜਾਣਾ ਪਿਆ ਦੋਰਾਹੇ ਦੇ ਹਿੱਤ ਦੇ ਵਿੱਚ ਜਾਵਾਂਗੇ।
ਠੀਕ ਹੈ। ਇੰਦਰਪ੍ਰੀਤ ਵੀਰ ਜੀ, ਤੁਸੀਂ ਸੀਨੀਅਰ ਆਗੂ ਹੋ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਤੇ ਤੁਸੀਂ ਦੋਰਾਹੇ ਸ਼ਹਿਰ ਦੇ ਰਹਿਣ ਵਾਲੇ ਹੋ, ਤੇ ਤੁਸੀਂ ਕੀ ਸਾਡੇ ਨਾਲ ਜਾਣਕਾਰੀ ਜਿਹੜੀ ਹੈ ਸ਼ੇਅਰ ਕਰਨੀ ਚਾਹੁੰਦੇ ਹੋ? ਕਿੰਨੇ ਦੁਖੀ ਨੇ ਜੀ ਲੋਕ?
ਗੱਲ ਜੀ ਇੱਕਣ ਆ ਵੀ ਸਾਡਾ ਕੋਈ ਮਤਲਬ ਰਿਸ਼ਤੇਦਾਰ ਜਾਂ ਕੋਈ ਦੋਸਤ ਆਉਂਦਾ ਨਾ, ਉਹ ਐਂ ਕਹਿੰਦਾ ਯਾਰ, ਕਹਿੰਦਾ ਤੁਸੀਂ ਕਿੱਥੇ ਗੰਦ 'ਚ ਰਹਿੰਦੇ ਹੋ, ਵੀ ਇੰਨੇ ਗੰਦੇ ਸ਼ਹਿਰ 'ਚ ਤੁਸੀਂ ਰਹਿੰਦੇ ਹੋ। ਕਹਿੰਦਾ ਮਤਲਬ ਕੋਈ ਰੋਡ ਦਾ ਹੋਵੇ ਸਹੀ, ਕੋਈ ਰੋਡ ਦਾ ਹੋਵੇ ਸਹੀ, ਪਰ ਉਹ ਸਾਰੇ ਰੋਡਾਂ ਦਾ ਹੀ ਬੁਰਾ ਹਾਲ, ਗਲੀਆਂ ਦੇ ਵਿੱਚ ਚੱਲ ਜਾਓ ਉੱਧਰ ਬੁਰਾ ਹਾਲ, ਵੀ ਸਰਕਾਰਾਂ ਕਰੀ ਕੀ ਜਾਂਦੀਆਂ ਨੇ।
ਯਾਨੀ ਕਹਿ ਸਕਦੇ ਆ ਵੀ ਕੁੱਲ ਮਿਲਾ ਕੇ ਸ਼ਹਿਰ ਦਾ ਪੂਰੀ ਤਰ੍ਹਾਂ ਨਾਸ ਵੱਜ ਚੁੱਕਾ ਜੀ, ਕੋਈ ਕਸਰ ਕੀ ਹੈ?
ਮੈਂ ਕਹਿੰਦਾ ਜੀ ਕੋਈ, ਮੈਂ ਕਹਿੰਦਾ ਬੰਦਾ ਇੱਕ ਵਾਰੀ ਮੋਟਰਸਾਈਕਲ ਤੇ ਮੀਂਹ ਦੇ ਵਿੱਚ ਗੇੜਾ ਕੱਢ ਲਵੇ ਕਿਤੇ ਸ਼ਹਿਰ ਦਾ, ਉਹਨੂੰ ਪਤਾ ਲੱਗ ਜੂ ਸ਼ਹਿਰ ਦਾ ਹਾਲ ਕੀ ਆ। ਚਾਹੇ ਮੀਂਹ ਛੱਡੋ, ਇੱਕ ਨੇ ਗੇੜਾ ਕੱਢ ਲਵੇ, ਗਲੀਆਂ ਦੇ ਵਿੱਚ ਚੱਲ ਜਾਵੇ, ਇੱਧਰ ਰੋਡਾਂ ਦੇ ਵਿੱਚ ਆ ਜਾਵੇ, ਇੱਧਰ ਫਾਟਕਾਂ ਕੰਨੀ ਚੱਲ ਜਾਵੇ, ਉਹਨੂੰ ਪਤਾ ਲੱਗ ਜਾਣਾ ਵੀ ਸ਼ਹਿਰ ਦਾ ਹਾਲ ਕੀ ਆ।
ਯਾਨੀ ਜਿਹੜਾ ਵੀ ਬੰਦਾ ਕੋਈ ਬਾਹਰੋਂ ਆਉਂਦਾ ਜੀ, ਮੁੜ ਕੇ ਯਾਦ ਰੱਖਦਾ ਵੀ ਦੋਰਾਹੇ ਵਰਗਾ ਨਰਕ ਕਿਤੇ ਵੀ ਨਹੀਂ ਹੈਗਾ।
ਮੈਂ ਕਹਿੰਦਾ ਜੀ ਕਈ ਗੱਡੀਆਂ ਦੇ ਸ਼ੋਕਰ ਖਰਾਬ ਹੋ ਗਏ ਹੋਣੇ ਆ, ਇਹਨੂੰ ਇੰਨਾ ਬੁਰਾ ਹਾਲ ਆ, ਕਈਆਂ ਦੇ ਟਾਇਰ ਪਾੜ ਗਏ ਹੋਣੇ ਆ।
ਦੋ ਤਿੰਨ ਬੰਦੇ ਦੇ ਤਾਂ ਮੈਂ ਟਾਇਰ ਫਟੇ ਹੋਏ ਦੇਖੇ ਨੇ ਜੀ।
ਬਹੁਤ ਬਹੁਤ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਇਹਨੂੰ ਥੋੜਾ ਜਿਹਾ ਠੀਕ ਕਰਨਾ ਚਾਹੀਦਾ। ਮਤਲਬ ਕਹਿਣ ਦਾ ਇਹ ਆ ਵੀ ਹੁਣ ਮਾੜਾ ਮੋਟਾ ਧਿਆਨ ਰੱਖਣਾ ਚਾਹੀਦਾ, ਜੇ ਕੋਈ ਨਹੀਂ ਬੋਲਦਾ ਤਾਂ ਉਹਨੂੰ ਐ ਨਾ ਹੋਵੇ ਵੀ ਬਸ ਅਗਲਾ ਕੱਲ੍ਹ ਨੂੰ ਕੋਈ ਹੋਰ ਕੋਈ ਕਰਨਾ ਪਵੇ ਉਹਨੂੰ।
ਨਹੀਂ, ਕੀ ਗੱਲ ਹੈ, ਸੜਕ ਤੇ ਜਿਨ੍ਹਾਂ ਦੇ ਕਾਰੋਬਾਰ ਨੇ, ਇਹ ਲੋਕ ਟੈਕਸ ਨਹੀਂ ਦਿੰਦੇ ਹੈਗੇ?
ਟੈਕਸ ਸਾਰੇ ਹੀ ਦਿੰਦੇ ਆ ਜੀ, ਕਿਹੜਾ ਨਹੀਂ ਦਿੰਦਾ ਟੈਕਸ? ਤਾਂ ਸਮਾਂ ਵੱਧ ਦਿੰਦੇ ਆ ਹੁਣ।
ਤੇ ਫਿਰ ਇਹਨਾਂ ਨੂੰ ਕਿਉਂ ਇਹ ਜਿਹੜਾ ਨਰਕ ਇਹਨਾਂ ਨੂੰ ਫੇਸ ਕਰਨਾ ਪੈ ਰਿਹਾ?
ਬਸ ਜੀ ਇੱਕਣੇ ਆ ਵੀ ਹੁਣ ਜਿਹੜਾ ਦਬਦਾ ਉਹਨੂੰ ਦਬਾਉਂਦੇ ਆ ਦੁਨੀਆ, ਹੋਰ ਕੀ ਆ।
ਇੱਕ ਲਾਸਟ ਪੁੱਛਣਾ ਚਾਹੁੰਦੇ ਆ ਬ੍ਰਦਰ, ਇੱਕ ਗੱਲ ਬਿਲਕੁਲ ਸਹੀ ਸਹੀ ਦੱਸਿਓ ਵੀ ਲੋਕ ਵੀ ਆਪਣੇ ਕੋਲ ਜ਼ਿਆਦਾ ਨਹੀਂ ਹੁਣ ਇੱਕ ਦੂਜੇ ਦੇ ਉੱਪਰ ਡਿਪੈਂਡ ਹੋਣ ਲੱਗ ਗਏ, ਜਦ ਕਿ ਆਪਾਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਆਪਣੀ। ਜੇ ਆਪਾਂ ਨੂੰ ਤਕਲੀਫ ਹੈ, ਆਪਾਂ ਨੂੰ ਠੋਕ ਵਜਾ ਕੇ ਗੱਲ ਕਹਿਣੀ ਚਾਹੀਦੀ ਹੈ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ ਹੁਣ ਤਾਂ।
ਗੱਲ ਜੀ ਇੱਕਣਾ ਆ, ਸਰਕਾਰਾਂ ਨੇ ਜਿਹੜੀਆਂ ਇਹਨਾਂ ਨੂੰ ਜਨਤਾ ਨੂੰ ਕਿਸੇ ਨਾ ਕਿਸੇ ਕੰਮ ਪੈਂਦਾ ਹੀ ਆ, ਕਿਸੇ ਨੇ ਕੁਝ ਕਰਾਉਣਾ, ਕਿਸੇ ਨੇ ਕੁਝ ਕਰਾਉਣਾ। ਜੇ ਮਤਲਬ ਜਨਤਾ ਕੁਝ ਬੋਲਦੀ ਆ ਤਾਂ ਕੱਲ ਨੂੰ ਫਿਰ ਉਹਨਾਂ ਦੇ ਗੇੜੇ ਕਢਾਉਂਦੇ ਨੇ ਵਾਰ-ਵਾਰ, ਕੰਮ ਹੀ ਨਹੀਂ ਕਰਦੇ ਫਿਰ ਉਹਨਾਂ ਦੇ, ਤਾਂ ਕਰਕੇ ਜਨਤਾ ਡਰਦੀ ਆ, ਬੋਲਦੀ ਨਹੀਂ ਕੁਝ।
ਯਾਨੀ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਬਾਅਦ ਤੋਂ।
ਹਾਂਜੀ ਹਾਂਜੀ ਹਾਂਜੀ।
ਹੁਣ ਲਾਸਟ ਮੈਸੇਜ ਦੇਣਾ ਚਾਹੁੰਦੇ ਹੋ ਕੋਈ ਸਰਕਾਰ ਵਾਸਤੇ, ਕੋਈ ਐਸਡੀਐਮ ਸਾਹਿਬ?
ਸਰਕਾਰ ਨੂੰ ਬੇਨਤੀ ਕਰਦੇ ਆ ਜੀ ਵੀ ਸਰਕਾਰ ਵੀ ਇੱਕਣਾ ਵੀ ਜਿਹੜਾ ਮਤਲਬ ਕੰਮ ਹੋਣ ਵਾਲੇ ਨੇ, ਜਿਹੜੇ ਦਿਖਦੇ ਨੇ ਉਹ ਕੁਝ ਕਰੋ, ਜਿਹੜੇ ਨਹੀਂ ਦਿਖਦੇ ਉਹਦਾ ਤਾਂ ਕੋਈ ਪਤਾ ਹੀ ਨਹੀਂ ਹੈਗਾ ਵੀ ਕਰਦੇ ਆ ਕਿ ਨਹੀਂ ਕਰਦੇ। ਜਿਹੜੇ ਦਿਖਦੇ ਨੇ ਉਹ ਤਾਂ ਕਰੋ ਤੁਸੀਂ।
ਤੁਹਾਡੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਖੜੇ ਨੇ ਜੀ, ਇਹਨਾਂ ਦਾ ਕਹਿਣਾ ਹੈ ਵੀ ਅਸੀਂ ਸਖਤ ਸਟੈਂਡ ਲਵਾਂਗੇ ਪਬਲਿਕ ਦੇ ਵਾਸਤੇ, ਦੋਰਾਹਾ ਸ਼ਹਿਰ ਵਾਸੀਆਂ ਵਾਸਤੇ, ਇਹ ਜਿਹੜੇ ਦੁਕਾਨਦਾਰ ਨੇ ਨਾ ਸਾਰਿਆਂ ਵਾਸਤੇ। ਅਗਰ ਛੇਤੀ ਤੋਂ ਛੇਤੀ ਇਹ ਰੋਡ ਦਾ ਜਿਹੜਾ ਕੰਮ ਹੈ ਇਹ ਨਾ ਕੀਤਾ ਗਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਗੱਲ ਦੇ?
ਗੱਲ ਜੀ ਇੱਕਣਾ ਵੀ ਜੇ ਸਰਕਾਰ ਨੇ ਕੁਝ ਨਾ ਕੀਤਾ, ਫਿਰ ਮਰਨ ਵਰਤ ਤੇ ਵੀ ਅਸੀਂ ਬੈਠਣ ਨੂੰ ਵੀ ਤਿਆਰ ਆ।
ਵੀ ਜਾਣੀ
ਆਪਣੇ ਸ਼ਹਿਰ ਲਈ ਮਰਨ ਨੂੰ ਵੀ ਤਿਆਰ ਆ, ਵੀ ਆਪਣੇ ਸ਼ਹਿਰ ਨੂੰ ਸੁਧਾਰਨਾ ਮਾੜਾ ਮੋਟਾ ਬਸ। ਜੇ ਮੇਰੀ ਜਾਨ ਵੀ ਜਾਊਗੀ, ਮਰਨ ਵਰਤ ਤੇ ਬਹਿ ਜਾਊਂਗਾ, ਜੇ ਮੇਰੀ ਜਾਨ ਵੀ ਜਾਊਗੀ ਮੈਂ ਫਿਰ ਵੀ ਤਿਆਰ ਆ, ਕਿਉਂਕਿ ਮੈਂ ਆਪਣੇ ਸ਼ਹਿਰ ਨੂੰ ਦੇਖਣਾ ਆ ਵਧੀਆ ਤਰੀਕੇ ਨਾਲ, ਜਿਹੜਾ ਬਣਿਆ ਹੋਵੇ ਵਧੀਆ ਤਰੀਕੇ ਨਾਲ ਬਣਿਆ ਦੇਖਣਾ ਚਾਹੁੰਦਾ ਮੈਂ ਬਸ।
ਸਲਾਮ ਹੈ ਜੀ ਤੁਹਾਡੇ ਜਜ਼ਬੇ ਨੂੰ ਤੇ ਪ੍ਰਧਾਨ ਜੀ ਤੁਹਾਡਾ ਵੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।